ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਲੌਗ ਸਟਾਰਟ ਅੱਜ ਦਾ। ਆ ਗਿਆ ਪਲੇਅਰ ਆਪਣਾ।
ਅੱਜ ਭੈਣ ਦੀ ਮੋਟਰਸਾਈਕਲ ਵਾਲਾ ਬਲੌਗ ਬਣਾਤਾ।
ਅੱਜ ਆਪਾਂ ਮੋਟਰਸਾਈਕਲ ਤੇ, ਅੱਜ ਨੇੜੇ ਆ ਕੰਮ ਆਪਣੇ ਪਿੰਡ।
ਲਓ ਜੀ, ਅੱਜ
ਟੀਮ ਮੋਟਰਸਾਈਕਲ ਤੇ ਚੱਲੀ ਆ ਅੱਜ।
ਹਾਂ,
ਨਾਗਰੇ ਦੀ ਨਰੋਲ ਟੀਮ ਜਾਊਗੀ, ਦੇਖੋ ਕੀ ਬਣਦਾ।
ਕੀ ਬਣਦਾ ਪੈਂਦਾ ਭਰਾ।
ਅੱਜ ਟੂਣਾ ਖੇਡਣਾ ਨਾਗਰੇ ਵਾਲਾ, ਟੂਣਾ ਦਿਖਾਵਾਂਗੇ ਤੁਹਾਨੂੰ ਵਲੌਗ 'ਚ, ਦਿਖਾਉਣੇ ਅੱਗੇ ਅੱਗੇ ਕੀ ਬਣਦਾ।
ਟੂਣਾ ਦਿਖਾਵਾਂਗੇ ਅੱਜ ਬਈ। ਉਹ ਸੱਪ ਆ ਗਿਆ ਪਿੱਛੇ।
ਪਹੁੰਚ ਗਿਆ ਬਾਈ ਪਲੇਅਰ ਆਪਣਾ। ਅੱਜ ਬਾਈਕ ਤੇ ਜਾਊਗੀ ਟੀਮ।
ਕਾਕਾ ਕਿੱਥੇ ਹੈ? ਆ ਉੱਥੇ ਜਮਾਵੇਂਗਾ ਨਹੀਂ।
ਹਾਂ, ਪਰ ਅੱਜ ਸੱਚ ਉਹ ਅੱਜ ਕਿੱਟ ਪਾ ਕੇ ਖੇਡਣਾ ਤੁਸੀਂ ਸਾਰਿਆਂ ਨੇ, ਮੇਰੇ ਦਾ
ਮੈਂ ਭਾਂ ਦਾ ਤਾਂ ਵਾਹੇ
ਅੱਜ ਕਿੱਟ ਮਿਲੂ ਬਾਈ ਟੀਮ ਨੂੰ।
ਵੀਡੀਓ
ਆ ਗਈ। ਓਏ ਉਹ ਦੀ ਯਾਰ ਰਾਤ
ਤੇ ਟੀਮ ਸਾਡੀ ਟੂਰਨਾਮੈਂਟ ਦੇ ਕਰਾਚੋਂ ਪਿੰਡ
ਮੈਂ ਤਾਂ ਰੰਗ ਤਾਂ ਮੇਰਾ ਕਾਲਾ ਜਿਹਾ ਹੋ ਗਿਆ ਯਾਰ ਮੇਲਾ।
ਨਾਲੇ ਚੱਲਿਆ ਨਹੀਂ, ਦਿਖਾਉਣੇ ਸਾਨੂੰ।
ਲਿਖਿਆ ਦਿੰਦੇ ਹੋਰ ਹੁਣ ਲਿਖੀ ਹੋਈ ਆ, ਆਪਾਂ ਕੀ ਲਿਖਾਉਣੀ ਆ? ਆਹ ਮਿੱਟੀ ਸਿੱਟ ਰਹੇ ਨਾਲ ਕੀ ਫੈਡਰੇਸ਼ਨ ਆ ਯਾਰ ਇਹ ਤੁਹਾਡੀ? ਦੋ ਬੰਦੇ ਬੈਠੇ ਆ ਯਾਰ ਟੀਚਰ ਦੇ ਨਾਲ ਦਾ ਕਿੱਥੇ ਆ?
ਟਰਾਇਆ ਬਾਈ।
ਫਾਈਨਲ ਫੋਨ ਦਾ ਦੇਖੀ ਨਹੀਂ ਮੈਂ ਤੜਕੇ
ਪੈਂਹਠ ਕਿਲੋ ਦੀਆਂ ਟੀਮਾਂ ਸਾਰੀਆਂ ਐਂਟਰੀ ਕਰਾ ਦਿਓ। ਸੱਤਰ ਦੀ ਐਂਟਰੀ ਸ਼ੁਰੂ ਹੈ, ਫਿਰ ਇਸ ਤੋਂ ਬਾਅਦ ਬਸ ਪੈਂਹਠ ਦੀ ਇੱਕ ਦੋ ਟੀਮਾਂ ਐਂਟਰ ਕਰਾਂਗੇ।
ਪਿੰਡ ਦੀ ਟੀਮ ਫਾਈਨਲ ਖੇਡੂ ਸਿੱਧਾ।
ਹਾਂ, गांव की टीम फाइनल में जाएगी।
ਨਾਲ ਆਵੇ ਭੈਣ
ਓਏ ਖੜਕੇ ਲੈ ਤੇ ਕਿਰਨਾ ਮਾਸੀ ਉਹ ਗਈ।
ਪੂਰਾ।
ਜੱਸੀ ਨਾਗਰੇ ਦਾ ਵਲੌਗ ਦੇ ਵਿੱਚ।
ਟਾਈਮ ਬਾਅਦ ਵਲੌਗ 'ਚ ਦੇਖੇ ਨੇ ਜੀ।
ਹਾਂ ਸਰਦਾਰ ਜੀ, ਅੱਜ
ਹਾਂ, ਜੈਸਲਮੇਰ ਤੋਂ ਬਾਅਦ ਅੱਜ ਅੱਜ ਪਾਏ ਨੇ।
ਅੱਜ ਮਿਲਾਉਣਾ ਤੁਹਾਨੂੰ ਜੱਸੀ ਨਾਲ।
ਹੈ ਓਏ, ਕਿੰਨੇ ਜਾ
ਪਚਵੰਜਾ ਚ ਸੌਰੇ ਫੋਟੋ ਹੀ ਖਿੱਚੀ ਗਈ ਬਾਈ ਦੀ।
ਨਾ ਉਹਨਾਂ ਬੜਾ ਰੱਬ ਲੋਕਾਂ ਦਾ ਵਿਸ਼ਵਾਸ ਹੈ।
ਖੜ ਜਾ।
ਮੇਰੀ ਵੀ ਬਣਾਈ ਇੱਧਰ, ਇੱਥੋਂ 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 ਬਣਾਈ, ਇੱਥੋਂ ਬਣਾਈ ਸਰ,
ਬਣਾਉ ਸਰ,
ਛੋਟਾ ਹੀ ਛੋਟੀ
ਉਧਰ ਬਹਿਣੇ, ਉਧਰ।
ਉੱਪਰ ਆਇਓ ਸਰ।
ਵਾਲੇ ਵੀਰਾਂ ਵੱਲੋਂ ਬੇਨਤੀ ਹੈ, ਜਿਹੜੇ ਬੰਦੇ ਸਟੇਜ ਤੇ ਬੈਠੇ ਨੇ ਉੱਤਰ ਜਾਣ ਦੀ।
ਮੈਂ ਨਾ ਸੰਗਰੂਰ ਵਾਲਾ ਵਾ।
ਇੱਧਰ ਫਤਿਹ ਸਾਂਝੀ ਕਰ ਦੋ, ਫਤਿਹ ਸਾਂਝੀ ਕਰ ਦੋ ਇੱਧਰ।
ਸੰਗਰੂਰ ਵਾਲਾ ਓਏ ਉੱਥੇ ਬਣਾ ਦੇ। ਇੱਥੇ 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 ਰੱਖ, ਇੱਥੇ ਇੱਥੇ ਇੱਥੇ। ਉਹ ਕਿੰਨੇ ਵਾਲੇ ਪਏ ਉਹਨਾਂ ਦੀ ਹੈ।
ਭਰਾ ਆਏ ਨੇ ਸਾਡੇ ਵੀਰ ਨਾਗਰੇ ਵਾਲੇ, ਤੇ ਕਹਿੰਦੇ ਵੀ ਸ਼ੇਰ ਸੁਣਨਾ, ਸ਼ੇਰ ਸੁਣ ਲਓ। ਇੱਕ ਕਹਿੰਦਾ, ਜਿਹੜੇ ਫੱਫਾ ਲਾਉਂਦੇ ਨੇ ਉਹਨਾਂ ਦੀ ਚੀਕ ਮਰਾ ਦਾਂਗੇ। ਮਨਜੀਤ ਨਾਗਰਾ ਬੋਲ ਰਿੜਕ ਰਿੜਕ ਕੇ ਲਿਖਦਾ, ਦੇਖੀ ਕੋਕੇ ਲਾ ਦਾਂਗੇ। ਅਸੀਂ ਦਿਸ਼ਾ ਬਦਲ ਕੇ ਰੱਖ ਦੇਣੀ ਤੇਰੇ ਮੰਗਲ ਸ਼ੁੱਕਰ ਦੀ। ਅੱਜ ਟੱਕਰਾਂ ਨੇ ਕਦੇ ਟੱਕਰਾਂਗੇ ਤੇਥੋਂ ਹੋ ਕੇ ਉੱਪਰ ਦੀ। ਅੱਜ ਟੱਕਰਾਂ ਨੇ ਕਦੇ ਟੱਕਰਾਂਗੇ ਤੇਥੋਂ ਹੋ ਕੇ ਉੱਪਰ ਦੀ। ਘਰਾਚੋਂ ਵਾਲਿਆਂ ਦਾ ਖੇਡ ਮੇਲਾ ਅੱਜ ਕਹਿੰਦੇ ਸਿਰਾ ਖੇਡ ਮੇਲਾ ਹੈ ਵਾਲੀਬਾਲ ਦਾ ਜਿਹੜਾ।
ਇਹ ਵੀਰ ਖੇਡ ਮੇਲਾ ਕਰਵਾਉਂਦੇ ਆ, ਤੁਸੀਂ ਸ਼ਾਮ ਨੂੰ ਦੇਖਿਓ, ਇਕੱਠ ਵੀ ਜਿਹੜਾ ਬਹੁਤ ਹੋ ਜਾਣਾ ਹੈ ਤੇ ਟੀਮਾਂ ਵੀ ਜਿਹੜੀਆਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ ਹਰ ਸਾਲ ਇਸ ਮੇਲੇ ਤੇ।
ਬੱਪੂ ਐ ਬੈਠਾ ਜੀ ਭੈਣ ਚੋ ਇਕਵੰਜਾ ਹਜ਼ਾਰ ਦੀ ਪਰਚੀ ਹੁੰਦੀ ਹੈ।
ਤੁਸੀਂ ਸ਼ਾਮ ਨੂੰ ਦੇਖਿਓ ਵੀ ਬਣਦਾ ਕੀ ਹੈ। ਥੋੜੇ ਸਮੇਂ ਦੇ ਵਿੱਚ ਆਪਾਂ ਮੈਚ ਜਿਹੜੇ ਉਹ ਸ਼ੁਰੂ ਕਰਵਾ ਦਈਏ।
ਹੋਰਾਂ ਦੇ ਮੇਲੇ ਦਾ ਮੋਟਰਸਾਈਕਲ ਦਾ ਜੇਤੂ।
ਹੁਣ ਘਾਟ ਹੈ ਜਿਹੜੀ ਉਹ ਮੈਚ।
ਸੁਨੇਹਾ ਆਇਆ ਵੀ ਜਿਹੜੇ ਵਾਧੂ ਬੰਦੇ ਸਟੇਜ ਤੇ ਬੈਠੇ ਨੇ ਉੱਤਰ ਜਾਣ ਦੀ, ਕਮੇਟੀ ਗਾਲਾਂ ਆਵਾਂ ਫੜ ਕੇ ਥੱਲੇ ਲਾਵੇਗੀ।
ਉਹ ਹਾਏ ਕਰ ਰਿਹਾ, ਉਹ ਹਾਏ ਕਰ ਰਿਹਾ। ਉਹ ਦੇਖੋ ਵਿਕਟਰੀ ਕਰੀ ਵਿਕਟਰੀ, ਨਾਗਰਾ ਜਿੱਤੂਗਾ ਅੱਜ।
ਆਈ ਓਏ ਬਾਈ ਦੀ ਕੋਕ ਲੈ ਕੇ ਆਇਆ ਨਾਲ।
ਤੁਸੀਂ ਤਾਂ ਹੀ ਬੈਠੇ ਤੇ ਹੁੰਦੇ।
ਹੋਰ ਅਸੀਂ ਤਾਂ ਹੀ ਬੈਠੇ ਦੀ ਆ।
ਬਾਈ ਜੀ, ਸ਼ਾਹਪੁਰ ਬੀ ਵਾਲਾ ਦੀ ਐਂਟਰੀ ਨਹੀਂ ਆਈ, ਉਹ ਐਂਟਰੀ
ਜਮਾ ਲਾਉਣਾ ਤੁਹਾਨੂੰ ਵਾਲੀਬਾਲ ਦੇ ਟੂਣੇ ਨਾਲ। ਹੱਥ ਦਾ ਪਰਾਂ ਕਰ ਲਾ, ਹੁਣ ਹੀ ਆਈ ਜਾਏਗਾ ਬਲੌਗ 'ਚ। ਇਹ ਹਰਮਨ ਹੈ ਜੀ ਨਾਗਰੇ ਵਾਲਾ।
ਬਾਈ ਖਰਾਲ ਜਿਹੜੀ ਟੀਮ ਜਿੱਤੀ ਸੀ ਬਾਈ, ਮੈਚ ਕਰਾ ਦਿਆ ਕਰੋ ਵੀਰ ਬਣ ਕੇ, ਰੈਫਰੀ ਜ਼ਰੂਰ ਖੜ ਜਿਆ ਕਰੋ ਜੇਤੂ ਟੀਮ ਦਾ। ਨਾਗਰੇ ਦੀ ਪੂਰੀ ਟੀਮ ਦਾ ਕਿੱਟਾਂ ਦੇ ਨਾਲ ਜਿਹੜਾ ਸਨਮਾਨ ਉਹ ਜਿਹੜਾ ਕੀਤਾ ਜਾਣਾ ਹੈ, ਉਹ ਸਾਰੀ ਦੀ ਸਾਰੀ ਟੀਮ ਕਿਰਪਾ ਕਰਕੇ ਲਾਈਵ ਵਾਲੇ ਕੈਮਰੇ ਦੇ ਸਾਹਮਣੇ ਆ ਜੇ, ਬੇਨਤੀ ਹੈ। ਸਾਰੇ ਪਲੇਅਰ, ਡਾਕਟਰ ਪ੍ਰਿਤਪਾਲ ਨਾਗਰਾ ਵਾਲੀਬਾਲ ਦਾ ਜਾਦੂਗਰ, ਜਿਸ ਪਲੇਅਰ ਨੂੰ ਖਿਤਾਬ ਮਿਲਿਆ,
ਚਲੋ ਬਾਈ
ਜਿਵੇਂ ਕਬੱਡੀ ਦੇ ਵਿੱਚ ਵੱਖੋ ਵੱਖਰੇ ਖਿਤਾਬ ਜਿਹੜੇ ਖਿਡਾਰੀਆਂ ਨੂੰ ਮਿਲੇ, ਇਸ ਤਰ੍ਹਾਂ ਵਾਲੀਬਾਲ ਦੇ ਵਿੱਚ ਪ੍ਰਿਤਪਾਲ ਨੂੰ।
ਆਇਆ ਗਾਲੇ, ਫੋਟੋ ਫੋਟੋ ਤਾਂ ਕਰਾ ਲਈ ਆ ਜਾ, ਆ ਵੀਡੀਓ ਬਣਾ ਲਈ ਆ ਜਾ। ਸਨਮਾਨ ਬਈ ਕਿੱਟਾਂ ਨਾਲ ਪਿੰਡ ਦੀ ਟੀਮ ਦਾ।
ਸਾਰੇ ਵੀਰ ਆ ਜਾਣ, ਸਨਮਾਨ ਜਿਹੜਾ ਕੀਤਾ ਜਾਣਾ ਹੈ ਲਾਈਵ ਵਾਲੇ ਕੈਮਰੇ ਸਾਹਮਣੇ।
ਜੱਸੇ ਕੋਲ ਤੱਕ ਜਾਣਾ ਹੈ ਬਲੌਗ।
ਜਿਹੜਾ ਉਹ ਗਿਫਟ ਹੋਣਾ ਰਾਜਨ ਕਰਿਆਨਾ ਸਟੋਰ
ਓਏ ਉਂਗਰੇ ਤੂੰ ਨਾ ਮੈਂ ਅੰਦਰ ਆਕੜ ਗਿਆ ਲੀਡ ਵਾਂਗੂ।
ਆਕੜ ਗਿਆ ਓਏ ਮੈਂ ਆਕੜ ਗਿਆ
ਬਹੁਤ ਵੱਡਾ ਧੰਨਵਾਦ ਕਰਦੇ ਆ ਜੋਸ਼ ਦਾ ਲੰਗਰ ਤੇ ਮਾਨ ਸਨਮਾਨ ਸਾਡੇ ਰੈਫਰੀਆਂ ਲਈ
ਨਹੀਂ ਬਣਾਉਂਦੇ ਹੁੰਦੇ,
ਹੈ
ਸਾਡੇ ਕੈਮਰਾਮੈਨਾਂ ਲਈ
ਇਹ ਬਲੌਗ ਨਹੀਂ ਬਣਾਉਂਦੇ ਹੁੰਦੇ।
ਹੈ ਓਏ
ਵੀ,
ਫਿਲਮਾਂ ਬਣਾ ਦਾਨੇ,
ਫਿਰ ਅਸੀਂ ਕੁਝ ਹੋਰ ਦਿਖਾ ਦਾਂਗੇ ਪਿੱਛੋਂ।
ਉਹਨਾਂ ਲਈ ਵੀ ਜਿਹੜਾ ਉਹ ਸਨਮਾਨ।
ਫਿਲਮਾਂ ਬਣਾ ਦਾਨੇ ਤੇਰੀ।
ਇਹ ਆ ਟੂਣਾ ਨਾਗਰੇ ਵਾਲਾ।
ਇਹਦੀ ਏਆਈ ਨਾਲ ਲਾਪੇ ਵਾਲੀ ਕਿੱਸਾ ਵਾਲੀ ਵੀਡੀਓ ਬਣਾਓ।
ਅਗਲੇ ਪੇਜ ਦੇਖ ਤੂੰ ਬਾਈ, ਦੇ ਦੇਖ ਮੈਂ ਕਿਆ ਬਾਤ ਹੈ।
ਸਮਾਇਲ ਆਏ ਹਾਏ ਅੱਗ ਦੇ ਪੇਜ ਤੇ
ਕਿਵੇਂ ਲੱਗਿਆ ਤੈਨੂੰ ਮੁੰਡਾ?
ਮੁੰਡਾ ਪੂਰਾ
ਇਹ ਫਾਸਟ ਆ ਜੇ ਪੈਂਦਾ ਓਏ ਦਸਤਾਰ ਮੁਕਾਬਲੇ ਕਰਾਉ।
ਹੈਂ?
ਹਾਂ, ਠੀਕ ਹੈ ਨਾ ਨਾ ਸੌ ਰੁਪਏ ਦੇ ਮੈਂ ਪਹਿਲਾਂ
ਇਹ ਨਹੀਂ ਪਤਾ ਦੋ ਹੀ ਆ ਜਾਣੇ, ਦਾ ਪਾਪਾ ਵੀ ਆ ਜੇ,
ਉਹਦੇ ਫਸਟ ਸੈਕਿੰਡ ਆ ਜਾਣਗੇ ਤੇ ਹਾਂ, ਇਹ ਵੀ ਗੱਲ
ਇਹ ਨਹੀਂ ਪਤਾ ਇਹਦਾ ਦਾਦਾ ਆ ਜੇ ਵਰਸਾ ਦਾ ਹੋਵੇ।
ਵਰਸੇ ਵਾਲਾ ਦਾ ਪੱਕਾ ਹੋਊ।
ਬਾਰਾਂ ਤੇਰਾਂ ਤਰੀਕ ਨੂੰ ਕਰਾਵਾਂਗੇ।
ਇੱਧਰ ਦੱਸ ਦੇ ਬਲੌਗ 'ਚ, ਬਲੌਗ 'ਚ ਦੱਸ ਦੇ।
ਇਹਦਾ ਹਾਬੀ ਵੇਖ ਕੇ ਜਾਊ ਹੋਰ
ਆ ਬਲੌਗ ਬਲੌਗ 'ਚ ਦੱਸ ਦੇ ਦਸਤਾਰ ਮੁਕਾਬਲੇ ਬਾਰੇ ਦੱਸ ਦੇ।
ਹਾਂ, ਦਸਤਾਰ ਮੁਕਾਬਲਾ ਆਪਾਂ ਕਰਾ ਰਹੇ ਹਾਂ ਬਾਈ ਬਾਰਾਂ ਤੇਰਾਂ
ਖੜ ਜਾ।
ਸਤਿਕਾਰਯੋਗ ਇਸ
ਫਰਵਰੀ।
ਫਰਵਰੀ ਦਾ ਲੰਘ ਗਈ।
ਅੰਤਰ
ਆਪਣੇ ਪਿੰਡ ਦਸਤਾਰ ਮੁਕਾਬਲਾ ਬਈ ਨਾਗਰੇ, ਜ਼ਿਲ੍ਹਾ ਸੰਗਰੂਰ, ਬਾਰਾਂ ਤੇਰਾਂ ਮਾਰਚ।
ਕਹਿੰਦਾ ਬਾਰਾਂ ਤੇਰਾਂ।
ਆਜਾ
ਦੋ ਨੰਬਰ ਗਰਾਊਂਡ ਦੇ।
ਆ ਬੈਠੇ ਨੇ ਚੋਬਰ।
ਕਿਆ ਬਾਤ ਹੈ ਜੀ, ਗਰਾਊਂਡ ਜਿਹੜੇ ਬਹੁਤ ਸੋਹਣੇ ਸੂਏ ਤੋਂ ਚੱਲ ਰਹੇ ਹੈ, ਖਿਡਾਰੀਆਂ ਦਾ ਸਹਿਯੋਗ ਹੈ। ਕਮੀ ਬੱਬੂ ਭਾਈ ਵਧੀਆ ਚੱਲ ਰਿਹਾ।
ਆ ਬੌਸ ਆ ਗਿਆ ਵਲੌਗ 'ਚ, ਇਹ ਆ ਬੌਸ ਨਾਗਰਾ। ਪੈਂਦੀ ਆ ਗੂਗਾ।
ਨੀਤਾ ਢੇਰੀ ਜੀ ਤੇ ਗੱਗੀ ਝਨੇੜੀ ਜੀ ਸਾਡੇ ਦਰਮਿਆਨ ਪੁੱਜੇ ਹੈ।
ਮਾਰਦਾ ਐਕਸ਼ਨ ਟੂਣੇ ਨੇ ਓਏ, ਐ ਵਾਲਾ ਐਕਸ਼ਨ ਮਾਰਦਾ ਟੂਣੇ, ਐਂ ਕਰਿਆ, ਐ ਦੇਖਦਾ ਓਏ। ਬੌਸ ਨੂੰ ਲੈ ਲਿਆ ਅੱਜ, ਬੌਸ ਦੀ ਇੰਟਰਵਿਊ ਕਰਾ ਦੀ। ਆ ਬੌਸ ਨਾਗਰਾ,
ਉਹ ਐਂ ਕਰੀ ਉਹ ਬੜਾ ਹਿਸਾਬ ਦੇ ਤੂੰ ਉੱਥੇ ਦੇਖ ਕੇ।
ਉਹਦਾ ਕਿੱਟ ਮਿਲ ਗਈ ਓਏ, ਕਿੱਟ ਮਿਲ ਗਈ ਮੁੰਡਿਆਂ ਨੂੰ ਅੱਜ ਨਵੀਂ।
ਅਗਲੇ ਦੀ ਟੀਮਾਂ ਵੱਲੋਂ ਕਰਾ ਦਿਓ ਵੀਰੇ ਦੋ ਨੰਬਰ ਤੋਂ ਸ਼ੁਰੂ, ਦੋ ਨੰਬਰ ਤੇ ਆ ਗਈ
ਦੇਖ ਉਹ ਵੀਡੀਓ ਆ ਟੂਣੇ ਜਿਹਨੂੰ ਕਿਹਾ ਸੀ ਵੀਡੀਓ ਬਣਾ ਦੇਣੇ, ਵੀਡੀਓ ਨਹੀਂ ਬਣਾਈ ਹੈਗੀ। ਇਹਦਾ ਮੂੰਹ ਦੇਖ ਲਓ ਹੁਣ।
ਸਾਡੇ ਵੀਰ ਲਾਈਵ ਵਾਲਾ ਜ਼ਰੂਰ ਸਟੇਜ ਪੂਰੀ ਕਰਾਇਓ ਜੀ, ਸਟੇਜ ਦੇ ਸਾਹਮਣੇ।
ਆਹ ਕਾਲੀ ਸ਼ੈ ਆ।
ਚੌਥਾ ਗੇੜਾ ਇਹਨਾਂ ਦਾ ਲੰਗਰ ਚ ਤੜਕੇ ਦੇ ਦਾ,
ਮੈਂ ਪਹਿਲੀ
ਸਾਢੇ ਬਾਰਾਂ ਵਜੇ ਦੇ ਆਏ ਹੋਏ ਨੇ ਇਹਦੇ ਨੇ ਆ ਦੋਏ ਟੂਣਾ ਦੇ। ਦੇਖ ਲਓ ਬੋਲ ਵੀ ਅੱਜ ਵੀ ਕੁਛ ਉਹਦੇ ਵਾਲਾ ਬਲੌਗ ਬਹੁਤ ਚੱਲ ਗਿਆ ਓਏ, ਜਿੱਦੇ ਤੂੰ ਬੋਲਿਆ ਦੀ।
ਕੀ ਬੋਲਿਆ ਦੀ ਓਏ?
ਆ ਹਰਬਲ ਬੋਲਿਆ ਦੀ, ਕਹਿੰਦਾ ਲਾਈਕ ਸ਼ੇਅਰ ਕਰਿਆ ਕਰੋ ਨਾ।
ਕਰਦੇ ਬੜਾ ਜਿਹਾ ਕਹਿ ਦੇ ਓਏ,
ਦਿੜਪੇ ਵਾਲਾ ਬੋਲ ਓਏ, ਸੱਚੀ ਕਹਿਣਾ ਬੋਲੀ
ਲਾਈਕ ਸ਼ੇਅਰ ਤਾਂ ਕਰਾ ਦੇ।
ਐ ਕਹਦੇ ਕਿ ਲਾਈਕ ਸ਼ੇਅਰ ਕਰਦਿਆ ਕਰੋ।
ਲੈ ਓਏ,
ਉੱਚੀ ਬੋਲ, ਉੱਚੀ ਬੋਲ।
ਹੋਰ ਥੋੜੀ ਇੰਟਰੋ ਕਰਾਉਣੀ ਹੈ।
ਇਹਦੀ ਵੀਡੀਓ ਦਾ ਜਿਹੜਾ ਹੈਗੇ ਨੇ ਉਹ ਵੀ ਨਾ ਉਹ ਕਰ ਜਾਣ ਅਨਲਾਈਕ
ਹੈਂ? ਓਏ ਉਹਦੇ ਇਹ ਆਇਆ ਦੀ ਵੀਡੀਓ ਚ
ਓਏ ਇੱਕ ਬਾਜ ਵਾਲੀ ਟਰੋਫੀ ਇਹਦੀ ਆ, ਲਿਆਏ ਨਹੀਂ ਉਰੇ, ਪਤਾ ਨਹੀਂ ਦੀ ਦੇ ਲੱਗੇ ਤੈਨੂੰ। ਇੱਕ ਇਹਦੀ ਵੀਡੀਓ ਹੋਰ ਦੇ ਦਿੰਨੇ ਆ, ਵੀਡੀਓ
ਵਰਕਆਊਟ ਦੇ ਲੈਂਦੇ।
ਟੂਣਾ ਮੂੰਹੇ ਪਰਾਂ ਕਰ ਲੈਦਾ।
ਵੀਡੀਓ ਤਾਂ ਇਹਦੀ ਹੋਰ ਦੇ ਦਿੰਨੇ ਆ ਓਏ, ਹਰਬਲ ਦੀ।
ਕਿਹਦੀ? ਹਰਬਲ ਦੀ ਨਾ ਵੀਡੀਓ।
ਇਹਨੇ ਸਾਡੇ ਭਾਜੀ ਕੇਲਾ
ਹਰਬਲ ਆ ਓਏ, ਹਰਬਲ ਹਰਬਲ ਹੈ।
ਉਰਫ ਘੁਮਾਣ ਹਰਬਲ ਜੋਤ ਸਿੰਘ, ਹਰਬਲ ਜੋਤ ਸਿੰਘ ਗਿਫਟ ਕਰਤਾ ਇਹਨੂੰ।
ਭਾਲਿਆ ਆ ਗੁਰਮੀਤ ਨੇ ਗਿਫਟ ਕਰਤਾ ਅੱਜ ਦੇ ਟੂਰਨਾਮੈਂਟ ਤੇ। ਹੈਂ, ਐਕਸ਼ਨ ਦੇਖ ਤੂੰ, ਐਕਸ਼ਨ ਦੁਬਾਰਾ ਮਾਰ ਦੇ ਮਾਰੀ। ਮੈਚ ਆ ਗਿਆ ਵੀਰੇ, ਮੈਚ ਨਾਗਰੇ ਟੀਮ ਦਾ।
ਮੈਚ ਹੋਣ ਜਾ ਰਿਹਾ ਵੀਰੇ ਆਪਣਾ।
ਕੁਰਸੀ ਨਹੀਂ ਹੈਗੀ ਇਹਦਾ, ਚੱਕ ਕੇ ਲੈ ਗਿਆ ਕੋਈ।
ਉਹ ਵੀਰੇ ਕਾਲਾ ਲੈ ਕੇ ਜਾ।
ਏ ਹਾਂ ਦੇ ਲਵੀ ਆ ਬਸ। ਉਹ ਪਈ ਗਿਆ, ਉਹ ਦੇਖੀ ਥੱਲੇ ਪੈ ਗਿਆ।
ਪਰ ਰਾਮ ਸਿੰਘ ਘਰੂ ਦੇ ਵੱਲੋਂ ਜਿਹੜੇ ਪੰਜ ਸੌ ਦੇ ਵੱਡੇ ਮਾਣ ਜਿਹੜੇ ਗਗਨ ਨੂੰ ਦਿੱਤੇ ਜਾਣਗੇ, ਵੱਡੇ ਮਾਣ ਸਨਮਾਨ ਸਾਡੇ ਭਰਾ ਐਨ ਆਰ I ਭਰਾ ਲਾਈਵ ਬੈਠੇ ਆ ਜਿਹੜੇ ਇਹਨਾਂ ਖਿਡਾਰੀਆਂ ਦੇ ਕਰਦੇ ਆ, ਸਾਡੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ।
ਪਰ ਨੰਬਰ ਪੰਜ ਸੌ ਥੋੜੀ ਬੋਲਿਆ ਹੈ, ਐ ਤਾਂ ਕਰਜ਼ਾਈ ਹੋ ਜਾਣਗੇ ਫਿਰ।
ਕਿਆ ਬਾਤ ਹੈ ਜੀ।
ਮੈਚ ਫਸ ਗਿਆ ਵੀਰੇ ਦੂਜਾ। ਹੁਣ ਹੁਣ ਬਾਬੇ ਨੂੰ ਕਹਿਣ ਲੱਗਾ ਪਤਾ ਨਹੀਂ ਕਿਹੜੇ ਨੂੰ, ਕਹਿੰਦਾ ਹੁਣ ਜਿੱਤਣਗੇ ਮੈਚ।
Volleyball club ਨੂੰ ਸਹਿਯੋਗ ਘਰਾਚੋਂ ਨੂੰ ਮੇਰਾ ਵੀਰ ਹਰਪਾਲ ਸੰਧੂ ਕੈਨੇਡਾ ਇੱਕੀ ਹਜ਼ਾਰ ਰੁਪਇਆ, ਹਰਸ਼ਪ੍ਰੀਤ ਕੈਨੇਡਾ ਗਿਆਰਾਂ ਹਜ਼ਾਰ ਰੁਪਇਆ, ਸੁੱਖਾ ਕੈਨੇਡਾ ਇਕਹੱਤਰ ਸੌ ਰੁਪਇਆ।
ਵੀਰੇ ਟੀਮ ਇੱਕ ਮੈਚ ਹੋਰ ਆ ਆਉਂਦਾ ਬੈਸਟ ਪਲੇਅਰ ਆ, ਆ ਮੈਚ ਦਾ ਬੈਸਟ ਪਲੇਅਰ ਆ ਰਿਹਾ। ਇਹਦਾ ਟੂਣੇ ਤੋਂ ਪਾਠ ਕਰਾਦਾ ਸੀ ਨੇ ਤਾਂ ਜਿੱਤ ਗਏ ਤੁਸੀਂ। ਬਹੁਤ ਜ਼ੋਰ ਲੱਗਿਆ ਬਈ।
ਕੀ ਤੈਨੂੰ ਮੈਂ ਕਿਹਾ ਸੀ ਮੈਂ ਤੇਰੇ ਕਣੀ ਬਾਲ ਮਾਰੂ।
ਚੱਲ ਰੌਲਾ ਹੋ ਗਿਆ ਬਈ ਉਹਦੇ ਵਾਂਗੂ।
ਬਾਈ ਜੀ ਲਾਈਨ ਤੋਂ ਬਾਹਰ ਬਾਈ ਹੋ ਗਏ ਚਾਰ ਨੰਬਰ ਤੇ ਆ ਗਿਆ ਰੈਫਰੀ ਵੀਰੇ। ਘੋੜ ਤੋਂ ਸਾਡਾ ਵੀਰ ਸਾਗਰੀ ਵਾਲਾ ਪਹੁੰਚ ਗਏ। ਬਾਈ ਜੀ ਨੰਬਰਦਾਰ ਤੇ ਮਰਦਾ ਜੀ ਇਹ
ਮੈਚ ਆ ਗਿਆ
ਲੈ।
ਆਕਰਪੁਰ ਦੀ ਟੀਮ ਨਾਲ।
ਆਓ ਨੂੰ।
ਦੇ ਵਿੱਚ ਬੇਨਤੀ ਹੈ, ਚਾਰ ਨੰਬਰ ਗਰਾਊਂਡ ਦੇ ਵਿੱਚ ਮੈਚ ਜਿਹੜਾ ਸ਼ੁਰੂ ਕਰਵਾ ਦਿਓ। ਕਹਿੰਦੇ ਅਗਲੀ ਟੋਟ ਵੀ ਰੱਖਿਆ ਨੰਬਰ ਤਾਂ ਮਾਨ ਸਿੰਘ ਦੀ ਹੈ।
ਆਊਟ ਬਾਲ। ਇੱਕ ਵੱਜ ਗਿਆ ਵੀਰੇ ਰਾਤ ਦਾ ਟੂਰਨਾਮੈਂਟ ਨੂੰ। ਘਰੇ ਪਹੁੰਚੇ ਆ। ਅੱਜ ਦਾ ਬਲੌਗ ਸਮਾਪਤ ਇੱਥੇ ਹੀ।